ਤਾਂ ਪੰਜਾਬ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਚਲਦਿਆਂ spa ਸੈਂਟਰ ਤੇ police ਦੇ ਵੱਲੋਂ ਛਾਪਾ ਮਾਰਿਆ ਜਾਂਦਾ ਤੇ ਮੌਕੇ ਤੇ ਵਿਦੇਸ਼ੀ ਕੁੜੀਆਂ ਤੇ ਕਈ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਦੱਸ ਦਈਏ ਕਿ spa ਸੈਂਟਰ ਦੇ ਵਿੱਚ ਗਲਤ ਕੰਮ ਚੱਲ ਰਿਹਾ ਸੀ, ਉਸ ਨੂੰ ਲੈ ਕੇ ਲਗਾਤਾਰ police ਦੇ ਕੋਲੇ ਸ਼ਿਕਾਇਤਾਂ ਆ ਰਹੀਆਂ ਸੀ ਕਿ ਇਸ spa ਸੈਂਟਰ ਦੇ ਵਿੱਚ ਗਲਤ ਧੰਦਾ ਚਲਾਇਆ ਜਾ ਰਿਹਾ ਤੇ ਹੁਣ ਪੰਜਾਬ police ਨੇ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਹੈ। ਤਾਂ ਬਠਿੰਡਾ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ police ਨੇ spa ਸੈਂਟਰ ਤੇ ਜਦੋਂ ਛਾਪਾ ਮਾਰਿਆ ਤਾਂ ਮੌਕੇ ਤੇ ਕਈ ਵਿਦੇਸ਼ੀ ਕੁੜੀਆਂ ਤੇ ਮੁੰਡੇ ਗ੍ਰਿਫਤਾਰ ਕੀਤੇ ਗਏ। ਤਕਰੀਬਨ 4 ਵਿਦੇਸ਼ੀ ਕੁੜੀਆਂ ਨੂੰ ਪੰਜਾਬ police ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ 2 ਤੋਂ 3 ਲੜਕੇ ਨੇ ਜੋ ਇਸ spa ਸੈਂਟਰ ਦੇ ਵਿੱਚ ਆਏ ਹੋਏ ਸੀ ਤੇ ਮੌਕੇ ਦੇ ਉੱਤੇ police ਦੇ ਵੱਲੋਂ ਇਹਨਾਂ ਵਿਦੇਸ਼ੀ ਕੁੜੀਆਂ ਤੇ ਇਹਨਾਂ ਲੜਕਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਮੌਕੇ ਤੇ spa ਸੈਂਟਰ ਦੇ ਮਾਲਕ ਅਤੇ ਕਾਮਿਆਂ ਦੇ ਉੱਤੇ ਪਰਚਾ ਵੀ ਦਰਜ ਹੋਇਆ, ਮਾਮਲਾ ਦਰਜ ਹੋਇਆ, ਕਿਉਂਕਿ ਇਹਨਾਂ ਦੇ ਵੱਲੋਂ ਹੀ ਇੱਥੇ ਗਲਤ ਕੰਮ ਕਰਵਾਏ ਜਾ ਰਹੇ ਸੀ। ਵਿਦੇਸ਼ੀ ਕੁੜੀਆਂ ਨੂੰ ਪੈਸੇ ਦੇ ਕੇ ਇਹਨਾਂ ਦੇ ਵੱਲੋਂ ਇੱਥੇ ਗਲਤ ਧੰਦਾ ਜਿਹੜਾ ਹੈਗਾ ਚਲਾਇਆ ਜਾ ਰਿਹਾ ਸੀ, ਜਿਸ ਦੇ ਚਲਦਿਆਂ ਲੋਕਾਂ ਦੇ ਵੱਲੋਂ ਕਈ ਵਾਰ ਇਸ ਮਾਮਲੇ ਨੂੰ ਲੈ ਕੇ ਸ਼ਿਕਾਇਤਾਂ ਦਰਜ ਕੀਤੀਆਂ ਗਈਆਂ ਤੇ ਬੀਤੀ ਦੇਰ ਰਾਤ police ਦੇ ਵੱਲੋਂ ਤਕਰੀਬਨ 5 ਘੰਟਿਆਂ ਤੱਕ ਛਾਪੇਮਾਰੀ ਕੀਤੀ ਗਈ ਤੇ ਇਸ ਤੋਂ ਬਾਅਦ police ਦੇ ਵੱਲੋਂ 4 ਵਿਦੇਸ਼ੀ ਕੁੜੀਆਂ ਅਤੇ 2 ਤੋਂ 3 ਮੁੰਡੇ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਹੁਣ ਇਹਨਾਂ ਦੇ ਵੱਲੋਂ ਮੂੰਹ ਢੱਕਿਆ ਜਾ ਰਿਹਾ, ਹੁਣ ਇਹਨਾਂ ਨੂੰ ਸ਼ਰਮ ਆ ਰਹੀ ਹੈ, ਪਰ ਜਦੋਂ ਇਹਨਾਂ ਦੇ ਵੱਲੋਂ ਮਾੜੇ ਗਲਤ ਕੰਮ ਕੀਤੇ ਜਾ ਰਹੇ ਸੀ ਉਸ ਵੇਲੇ ਇਹਨਾਂ ਨੂੰ ਸ਼ਰਮ ਨਹੀਂ ਆਈ। ਜਦੋਂ ਸੱਚ ਸਾਹਮਣੇ ਆ ਗਿਆ, ਜਦੋਂ ਫੜੇ ਗਏ, ਹੁਣ ਇਹਨਾਂ ਲਈ ਮੂੰਹ ਢੱਕਣਾ ਬਹੁਤ ਜ਼ਰੂਰੀ ਹੋ ਗਿਆ।
ਜੀ ਆਪਾਂ ਇੱਕ ਇਮੋਰਲ ਟ੍ਰੈਫਿਕਿੰਗ ਦਾ ਪਰਚਾ ਰਜਿਸਟਰ ਕਰ ਰਹੇ ਹਾਂ ਆਪਣੇ ਜਿਹੜੇ ਓਨਰ ਹੈ ਤੇ ਆਪਣੇ ਜਿਹੜੇ ਮੈਨੇਜਰ ਹੈ ਉਹਨਾਂ ਦੇ ਖਿਲਾਫ।
ਕਿੰਨੇ
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ?
ਆਪਾਂ ਜੀ ਬੇਸਿਕਲੀ ਤਾਂ ਫਿਲਹਾਲ ਇੱਕੋ ਬੰਦਾ ਗ੍ਰਿਫਤਾਰ ਕੀਤਾ, ਬਾਕੀ ਜਿਹੜੀਆਂ ਲੜਕੀਆਂ ਰਿਕਵਰ ਹੋਈਆਂ ਨੇ ਉਹ ਨੇ।
ਕਿੱਥੋਂ ਦੀਆਂ ਲੜਕੀਆਂ ਸਰ?
ਕਿੱਥੋਂ ਦੀਆਂ ਲੜਕੀਆਂ?
ਲੜਕੀਆਂ ਜੀ ਆਪਣੀਆਂ ਵਿਦੇਸ਼ੀ ਨੇ, ਥਾਈਲੈਂਡ ਦੀਆਂ।
ਸਰ, ਕਿੰਨੇ ਕਿੰਨੇ ਸਲੂਨ ਸੀ ਇਹਨਾਂ ਦੇ?
ਕਿਹੜਾ
ਕਿੰਨੇ ਫਿਲਹਾਲ ਤਾਂ ਅਸੀਂ ਇੱਕੋ ਤੇ ਰੇਡ ਕੀਤੀ ਹੈ, ਸਾਨੂੰ ਇੱਕੋ ਪਤਾ।
ਕਿਹੜਾ ਸਲੂਨ ਹੈ ਇਹ, ਕੀ ਹੈ?
ਬਲੌਸਮ ਡੇ spa ਜੀ।
ਹੂੰ।
Thank you.
ਤਾਂ ਪੰਜਾਬ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਚਲਦਿਆਂ spa ਸੈਂਟਰ ਤੇ police ਦੇ ਵੱਲੋਂ ਛਾਪਾ ਮਾਰਿਆ ਜਾਂਦਾ ਤੇ ਮੌਕੇ ਤੇ ਵਿਦੇਸ਼ੀ ਕੁੜੀਆਂ ਤੇ ਕਈ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਦੱਸ ਦਈਏ ਕਿ spa ਸੈਂਟਰ ਦੇ ਵਿੱਚ ਗਲਤ ਕੰਮ ਚੱਲ ਰਿਹਾ ਸੀ, ਉਸ ਨੂੰ ਲੈ ਕੇ ਲਗਾਤਾਰ police ਦੇ ਕੋਲੇ ਸ਼ਿਕਾਇਤਾਂ ਆ ਰਹੀਆਂ ਸੀ ਕਿ ਇਸ spa ਸੈਂਟਰ ਦੇ ਵਿੱਚ ਗਲਤ ਧੰਦਾ ਚਲਾਇਆ ਜਾ ਰਿਹਾ ਤੇ ਹੁਣ ਪੰਜਾਬ police ਨੇ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਹੈ। ਤਾਂ ਬਠਿੰਡਾ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ police ਨੇ spa ਸੈਂਟਰ ਤੇ ਜਦੋਂ ਛਾਪਾ ਮਾਰਿਆ ਤਾਂ ਮੌਕੇ ਤੇ ਕਈ ਵਿਦੇਸ਼ੀ ਕੁੜੀਆਂ ਤੇ ਮੁੰਡੇ ਗ੍ਰਿਫਤਾਰ ਕੀਤੇ ਗਏ। ਤਕਰੀਬਨ ਚਾਰ ਵਿਦੇਸ਼ੀ ਕੁੜੀਆਂ ਨੂੰ ਪੰਜਾਬ police ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਦੋ ਤੋਂ ਤਿੰਨ ਲੜਕੇ ਨੇ ਜੋ ਇਸ spa ਸੈਂਟਰ ਦੇ ਵਿੱਚ ਆਏ ਹੋਏ ਸੀ ਤੇ ਮੌਕੇ ਦੇ ਉੱਤੇ police ਦੇ ਵੱਲੋਂ ਇਹਨਾਂ ਵਿਦੇਸ਼ੀ ਕੁੜੀਆਂ ਤੇ ਇਹਨਾਂ ਲੜਕਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਮੌਕੇ ਤੇ spa ਸੈਂਟਰ ਦੇ ਮਾਲਕ ਅਤੇ ਕਾਮਿਆਂ ਦੇ ਉੱਤੇ ਪਰਚਾ ਵੀ ਦਰਜ ਹੋਇਆ, ਮਾਮਲਾ ਦਰਜ ਹੋਇਆ, ਕਿਉਂਕਿ ਇਹਨਾਂ ਦੇ ਵੱਲੋਂ ਹੀ ਇੱਥੇ ਗਲਤ ਕੰਮ ਕਰਵਾਏ ਜਾ ਰਹੇ ਸੀ। ਵਿਦੇਸ਼ੀ ਕੁੜੀਆਂ ਨੂੰ ਪੈਸੇ ਦੇ ਕੇ ਇਹਨਾਂ ਦੇ ਵੱਲੋਂ ਇੱਥੇ ਗਲਤ ਧੰਦਾ ਜਿਹੜਾ ਹੈਗਾ ਚਲਾਇਆ ਜਾ ਰਿਹਾ ਸੀ, ਜਿਸ ਦੇ ਚਲਦਿਆਂ ਲੋਕਾਂ ਦੇ ਵੱਲੋਂ ਕਈ ਵਾਰ ਇਸ ਮਾਮਲੇ ਨੂੰ ਲੈ ਕੇ ਸ਼ਿਕਾਇਤਾਂ ਦਰਜ ਕੀਤੀਆਂ ਗਈਆਂ ਤੇ ਬੀਤੀ ਦੇਰ ਰਾਤ police ਦੇ ਵੱਲੋਂ ਤਕਰੀਬਨ 5 ਘੰਟਿਆਂ ਤੱਕ ਛਾਪੇਮਾਰੀ ਕੀਤੀ ਗਈ ਤੇ ਇਸ ਤੋਂ ਬਾਅਦ police ਦੇ ਵੱਲੋਂ ਚਾਰ ਵਿਦੇਸ਼ੀ ਕੁੜੀਆਂ ਅਤੇ ਦੋ ਤੋਂ ਤਿੰਨ ਮੁੰਡੇ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਹੁਣ ਇਹਨਾਂ ਦੇ ਵੱਲੋਂ ਮੂੰਹ ਢੱਕਿਆ ਜਾ ਰਿਹਾ, ਹੁਣ ਇਹਨਾਂ ਨੂੰ ਸ਼ਰਮ ਆ ਰਹੀ ਹੈ, ਪਰ ਜਦੋਂ ਇਹਨਾਂ ਦੇ ਵੱਲੋਂ ਮਾੜੇ ਗਲਤ ਕੰਮ ਕੀਤੇ ਜਾ ਰਹੇ ਸੀ ਉਸ ਵੇਲੇ ਇਹਨਾਂ ਨੂੰ ਸ਼ਰਮ ਨਹੀਂ ਆਈ। ਜਦੋਂ ਸੱਚ ਸਾਹਮਣੇ ਆ ਗਿਆ, ਜਦੋਂ ਫੜੇ ਗਏ, ਹੁਣ ਇਹਨਾਂ ਲਈ ਮੂੰਹ ਢੱਕਣਾ ਬਹੁਤ ਜ਼ਰੂਰੀ ਹੋ ਗਿਆ।
ਜੀ, ਆਪਾਂ ਇੱਕ ਇਮੋਰਲ ਟ੍ਰੈਫਿਕਿੰਗ ਦਾ ਪਰਚਾ ਰਜਿਸਟਰ ਕਰ ਰਹੇ ਹਾਂ ਆਪਣੇ ਜਿਹੜੇ ਓਨਰ ਹੈ ਤੇ ਆਪਣੇ ਜਿਹੜੇ ਤੁਹਾਨੂੰ ਮੈਨੇਜਰ ਹੈ ਉਹਨਾਂ ਦੇ ਖਿਲਾਫ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ?
ਕਿੰਨੇ
ਆਪਾਂ ਜੀ ਬੇਸਿਕਲੀ ਤਾਂ ਫਿਲਹਾਲ ਇੱਕੋ ਬੰਦਾ ਗ੍ਰਿਫਤਾਰ ਕੀਤਾ, ਬਾਕੀ ਜਿਹੜੀਆਂ ਲੜਕੀਆਂ ਰਿਕਵਰ ਹੋਈਆਂ ਨੇ ਉਹ ਨੇ।
ਕਿੱਥੋਂ ਦੀਆਂ ਲੜਕੀਆਂ ਸਰ?
ਕਿੱਥੋਂ ਦੀਆਂ ਲੜਕੀਆਂ?
ਲੜਕੀਆਂ ਜੀ ਆਪਣੀਆਂ ਵਿਦੇਸ਼ੀ ਨੇ, ਥਾਈਲੈਂਡ ਦੀਆਂ।
ਸਰ, ਕਿੰਨੇ ਸਲੂਨ ਸੀ ਇਹਨਾਂ ਦੇ?
ਕਿੰਨੇ ਫਿਲਹਾਲ ਤਾਂ ਅਸੀਂ ਇੱਕੋ ਤੇ ਰੇਡ ਕੀਤੀ ਹੈ, ਸਾਨੂੰ ਇੱਕੋ ਪਤਾ।
ਕਿਹੜਾ ਸਲੂਨ ਹੈ ਇਹ, ਕੀ ਹੈ?
ਬਲੌਸਮ ਡੇ spa ਜੀ।
ਹੂੰ।
Thank you.